ਬੀਤੀ ਰਾਤ Phase seven Mohali ਵਿਖੇ ਕੋਠੀ ਦੇ ਵਿੱਚ Motorcycle ਸਵਾਰਾਂ ਵੱਲੋਂ ਕੀਤੀ ਗਈ ਅੰਧਾਧੁੰਦ ਫਾਇਰਿੰਗ। ਫਾਇਰਿੰਗ ਕਰਨ ਉਪਰੰਤ ਆਰੋਪੀਆਂ ਵੱਲੋਂ Kala Rana Gang ਦੇ ਪਰਚੇ ਸੁੱਟੇ ਗਏ ਘਰ ਦੇ ਅੰਦਰ। ਹਾਲਾਂਕਿ ਪਰਿਵਾਰਕ ਮੈਂਬਰਾਂ ਅਨੁਸਾਰ ਉਹਨਾਂ ਨੂੰ ਪਹਿਲੇ ਕਿਸੇ ਵੀ ਪ੍ਰਕਾਰ ਦੀ ਧਮਕੀ ਜਾਂ ਧਮਕੀਆਂ ਭਰੀਆਂ ਕਾਲਾਂ ਨਹੀਂ ਆਈਆਂ। ਅਚਾਨਕ ਹੋਈ ਇਸ ਘਟਨਾ ਨਾਲ ਪਰਿਵਾਰ ਵਿੱਚ ਸਹਿਮ ਦਾ ਮਾਹੌਲ ਹੈ। ਮੌਕੇ ਤੇ ਪਹੁੰਚੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਕੱਲ੍ਹ ਰਾਤ ਜਿਹੜੀ ਫਾਇਰਿੰਗ ਦੀ ਘਟਨਾ ਹੋਈ ਹੈ, ਕਿਉਂ ਇਹ ਕੋਈ ਥ੍ਰੈਟ ਕਾਲ ਸੀ ਜਾਂ ਕਿਵੇਂ ਹੋਇਆ ਜੀ? ਪੂਰੀ ਵਾਰਦਾਤ ਦੱਸੋ ਕੀ ਹੋਈ ਸੀ।
ਦੇਖੋ ਜੀ, ਪੂਰੀ ਵਾਰਦਾਤ ਇੱਦਾਂ ਹੈ ਕਿ ਰਾਤ ਕੋਈ ਬਾਰਾਂ ਵੱਜ ਕੇ ਚੌਵੀ ਕੁ ਮਿੰਟ 'ਤੇ ਬਹੁਤ ਜ਼ੋਰ ਨਾਲ ਪਟਾਕੇ ਦੀ ਆਵਾਜ਼ਾਂ ਆਈਆਂ। ਅਸੀਂ ਸੁੱਤੇ ਪਏ ਸੀ ਸਾਰੇ, ਅਸੀਂ ਸਮਝਿਆ ਕਿ ਪਟਾਕੇ ਚੱਲ ਰਹੇ ਆ, ਪਰ ਅਸੀਂ ਸਗੋਂ ਗਾਲਾਂ ਵੀ ਕੱਢੀਆਂ ਆਪਣੇ ਮਨ ਵਿੱਚ ਹੀ ਕਿ ਪਤਾ ਨਹੀਂ ਅਸਲੇ ਬੇਵਕੂਫ ਕਿਹੜਾ ਪਟਾਕੇ ਚਲਾ ਰਿਹਾ ਵਾ। ਇੰਨੇ ਨੂੰ ਮੇਰਾ ਛੋਟਾ ਬੇਟਾ ਅਮਨਜੋਤ ਸਿੰਘ ਹੈ, ਉਹ ਉੱਪਰ ਫਸਟ ਫਲੋਰ 'ਤੇ ਸੁੱਤਾ ਹੋਇਆ ਸੀ। ਉਹ ਉਹਨੇ ਵੀ ਆਵਾਜ਼ਾਂ ਸੁਣੀਆਂ ਤਾਂ ਉਹਨੇ ਜਦੋਂ ਦੇਖਿਆ ਕਿ ਜ਼ੋਰ ਨਾਲ ਇੱਕ ਸ਼ੀਸ਼ੇ ਦੇ ਉੱਤੇ ਕੋਈ ਚੀਜ਼ ਵੱਜੀ ਹੈ, ਅਤੇ ਉਹਨੇ ਜਦੋਂ ਸ਼ੀਸ਼ਾ ਵੇਖਿਆ, ਟੁ- ਸ਼ੀਸ਼ਾ ਟੁੱਟ ਗਿਆ ਵਾ, ਤਾਂ ਉਹਨੇ ਤਾਂ ਸਾਨੂੰ ਕਾਲ ਕੀਤੀ। ਕਹਿੰਦਾ, ਪਾਪਾ, ਇਸ ਤਰ੍ਹਾਂ ਕੋਈ ਚੋ ਬੰਦਾ ਆ ਗਿਆ ਅੰਦਰ। ਮੈਂ ਕਿਹਾ ਕੋਈ ਗੱਲ ਨਹੀਂ। ਅਸੀਂ ਸਾਰੀ ਫੈਮਿਲੀ ਉੱਪਰ ਚਲੀ ਗਈ। ਉੱਪਰ ਜਾ ਕੇ ਦੇਖਿਆ, ਕੋਈ ਨਹੀਂ ਸੀ। ਫਿਰ ਅਸੀਂ ਕਿੰਨਾ ਗੇਟ ਤੋਂ ਖੁੱਲ੍ਹਿਆ ਬਾਹਰ ਅਤੇ ਬਾਹਰ ਸਾਰੀ ਦੁਨੀਆ ਬਾਹਰ ਆ ਗਈ ਹੋਈ ਸੀ ਉਸ ਟਾਈਮ, ਕਿਉਂਕਿ ਉਹਨਾਂ ਨੇ ਪਟਾਕੇ ਦੀ ਆਵਾਜ਼ ਸੁਣੀ ਸੀ। ਜਦੋਂ ਬਾਹਰ ਆਏ ਤਾਂ ਬਾਹਰ ਦੇ ਜਿਹੜੇ ਰੌਂਦ ਦੇ ਖੋਲ ਹੈ, ਬਹੁਤ ਜ਼ਿਆਦਾ ਖਿਲਰੇ ਪਏ ਸੀ। ਫਿਰ ਇਹ ਸੀਸੀਟੀਵੀ ਫੁਟੇਜ ਦੇਖੀ, ਫੁਟੇਜ 'ਚ ਸਾਰੀ ਕਲੈਰਿਟੀ ਹੋ ਗਈ ਕਿ ਇਸ ਤਰ੍ਹਾਂ ਦੋ ਬੰਦੇ ਆਏ ਆ ਅਤੇ ਇੱਕ ਬੰਦੇ ਨੇ ਭਗਵੇ ਰੰਗ ਦਾ ਪਜਾਮਾ ਜਾਂ ਕਮੀਜ਼ ਪਾਇਆ ਹੋਇਆ ਅਤੇ ਦੂਸਰਾ ਬੰਦੇ, ਦੋਨਾਂ ਦੇ ਹੱਥ ਪਿਸਟਲ ਆ, ਉਤਰੇ ਆ। ਪਹਿਲਾਂ ਇੱਥੋਂ ਇੱਧਰ ਨੂੰ ਗਏ, ਇੱਧਰੋਂ ਫਿਰ ਵਾਪਸ ਆਏ ਆ ਅਤੇ ਆਉਂਦੇ ਹੀ ਉਤਰ ਕੇ ਉਹਨਾਂ ਨੇ ਅੰਧਾ ਧੁੰਦ ਫਾਇਰਿੰਗ ਸ਼ੁਰੂ ਕਰ ਦਿੱਤੀ। ਕੋਠੀ ਨੂੰ ਵੀ ਉੱਪਰੋਂ ਫਾਇਰਿੰਗ ਕੀਤੀ ਅਤੇ ਚਾਰੋਂ ਤਰਫ ਘੁੰਮ ਕੇ ਫਾਇਰਿੰਗ ਕੀਤੀ। ਇੱਧਰ ਆ ਗੱਡੀ ਦਾ ਨੁਕਸਾਨ ਕੀਤਾ, ਉਸ ਗੱਡੀ ਦਾ ਨੁਕਸਾਨ ਕੀਤਾ ਅਤੇ ਮੇਰੇ ਖਿਆਲ ਦੇ ਵਿੱਚ ਤੀਹ ਤੋਂ ਪੈਂਤੀ ਰੌਂਦ ਚਲਾ ਕੇ ਇੱਕ ਮਿੰਟ ਡੇਢ ਮਿੰਟ ਦੀ ਗੱਲ ਹੈ ਅਤੇ ਉਹ ਆਪਣੇ Motorcycle 'ਤੇ ਫਰਾਰ ਹੋ ਗਏ।
ਤੇ ਇਸ ਤੋਂ ਪਹਿਲਾਂ ਕੋਈ ਤੁਹਾਨੂੰ ਥ੍ਰੈਟ ਕਾਲ ਜਾਂ ਕੋਈ ਇਹੋ ਜਿਹਾ ਕੋਈ ਆਇਆ ਸੀ ਜਾਂ ਰੰਜਿਸ਼ ਚ ਹੈ ਕਿਸੇ ਨਾਲ ਪੁਰਾਣੀ, ਕਿਸੇ ਸ਼ੱਕ ਤੁਹਾਨੂੰ?
ਦੇਖੋ ਜੀ, ਮੇਰੀ ਉਮਰ ਸਿਕਸਟੀ ਟੂ ਈਅਰ ਦੀ ਹੋ ਗਈ ਹੈ। ਨਾ ਸਾਡੇ ਨਾਲ ਕਿਸੇ ਦੀ ਰੰਜਿਸ਼ ਹੈ, ਨਾ ਸਾਨੂੰ ਕੋਈ ਥ੍ਰੈਟ ਕਾਲ ਆਈ ਹੈ, ਨਾ ਮੇਰੇ ਬੇਟਿਆਂ ਨੂੰ ਕਦੀ ਕੋਈ ਥ੍ਰੈਟ ਕਾਲ ਆਈ ਹੈ, ਨਾ ਕਦੀ ਉਹਨਾਂ ਦਾ ਕਿਸੇ ਨਾਲ ਝਗੜਾ ਹੋਇਆ ਵਾ। ਉਹ ਆਪਣੇ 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 ਕੰਮ 'ਚ ਮਸਤ ਹੈਗੇ ਆ।
ਕੋਈ ਫਿਰੌਤੀ ਵਾਸਤੇ ਕੁਛ ਆਇਆ ਹੋਵੇ?
ਕਿਸੇ ਕਿਸਮ ਦੀ ਕੋਈ ਫਿਰੌਤੀ ਵਾਸਤੇ ਵੀ ਕਾਲ ਨਹੀਂ ਹੈ।
ਤੇ ਸੁਣਨ ਚ ਆ ਰਿਹਾ ਕਿ ਕੋਈ ਚਿੱਟ ਸੁੱਟ ਕੇ ਗਏ ਨੇ ਜਿਹੜੇ ਫਾਇਰ ਕਰਕੇ ਗਏ ਨੇ।
ਹਾਂਜੀ, ਉਹ ਪੁਲਿਸ ਵਾਲਿਆਂ ਨੇ ਦੇਖੀਆਂ ਇੱਥੇ ਚਿੱਟਾ ਕਿੰਨਾ ਕਾਗਜ਼, ਤਿੰਨ ਕੁ ਕਾਗਜ਼ ਸੁੱਟੇ ਹੋਏ ਸੀ, ਉਹ 'ਤੇ ਕੋਈ ਕਾਲਾ ਰਾਣਾ ਨਾਮ ਦਾ ਨਾਮ ਲਿਖਿਆ ਹੋਇਆ ਸੀ ਇੰਗਲਿਸ਼ 'ਚ।
ਉਹ ਨਾਲ ਲੈ ਗਏ ਪੁਲਿਸ ਵਾਲੇ। ਤੇ ਇਸ ਤੋਂ ਇਲਾਵਾ ਸਾਨੂੰ ਹਜੇ ਕੁਛ ਵੀ ਨਹੀਂ ਪਤਾ ਕਿ ਇਹ ਕਿਉਂ ਇੰਸੀਡੈਂਟ ਕਿਉਂ ਵਾਪਰਿਆ।
ਤੁਹਾਡੇ ਕਿਰਾਏਦਾਰ ਜਿਹੜੇ ਹੈਗੇ, ਉਹਨਾਂ ਬਾਰੇ ਦੱਸੋ।
ਦੇਖੋ ਜੀ, ਸਾਡੇ ਟੌਪ ਫਲੋਰ ਤੇ ਕਿਰਾਏਦਾਰ ਰਹਿੰਦੇ ਆ ਤੇ ਉਹਨਾਂ ਦਾ ਨਾਮ ਦੀਪ ਗੌਰਵ ਹੈ। ਉਹ ਕੱਲ੍ਹ ਸ਼ਾਮ ਨੂੰ ਹੀ ਉਹ ਇੱਥੋਂ ਗਏ ਆ, ਉਹਨਾਂ ਦੇ ਇਨਲਾਜ਼ ਪਟਿਆਲੇ ਰਹਿੰਦੇ ਆ। ਉਹਨਾਂ ਨੇ ਮੈਨੂੰ ਚਾਬੀਆਂ ਵੀ ਦਿੱਤੀਆਂ ਘਰ ਦੀਆਂ ਕਿ ਇਸ ਤਰ੍ਹਾਂ ਮੇਰੇ ਇਨਲਾ ਮੇਰੇ ਫਾਦਰ ਇਨ ਲਾ ਜਿਹੜੇ ਹੈਗੇ ਉਹ ਬਿਮਾਰ ਹੈ, ਅਸੀਂ ਉੱਥੇ।
ਉਹਨਾਂ ਦਾ ਕੀ ਕੰਮ ਹੈ, ਕੰਮ ਕੀ ਕਰਦੇ ਨੇ?
ਉਹ ਉਹਨਾਂ ਦਾ ਸ਼ਾਪ ਹੈਗੀ ਹੈ ਜੀ ਥ੍ਰੀ ਬੀ ਟੂ ਦੇ ਵਿੱਚ, ਇਹ ਇੱਕ ਕਿਸਮ ਦਾ ਸ਼ੋਰੂਮ ਹੈ ਉੱਥੇ, ਗਲੋਕਲ ਨਾਂ ਦੇ, ਗਲੋਕਲ ਮਾਰਟ ਹੈ ਅਤੇ ਗਰੋਸਰੀ ਦਾ ਵਗੈਰਾ ਹੋਰ ਸਮਾਨ ਦਾ ਉਹਨਾਂ ਦਾ ਹੈਗਾ ਬਿਜ਼ਨਸ।
ਉਹਨਾਂ ਨੂੰ ਕੋਈ ਥ੍ਰੈਟ ਕਾਲ ਵਗੈਰਾ ਆਈ ਹੋਏ?
ਦੇਖੋ ਜੀ, ਸਾਨੂੰ ਉਹਨਾਂ ਨਾਲ ਕਦੀ ਗੱਲ ਨਹੀਂ ਹੋਈ ਇਸ ਤਰ੍ਹਾਂ ਦੀ ਕੋਈ ਥ੍ਰੈਟ ਕਾਲ ਆਈ। ਰਾਤੀ ਜਿਹੜਾ ਪੀ ਸੀ ਆਰ ਇੰਚਾਰਜ ਸੀ, ਉਹਨਾਂ ਨਾਲ ਅਸੀਂ ਇੱਕ ਵਜੇ ਰਾਤ ਨੂੰ ਗੱਲ ਕਰਾਈ ਕਿ ਤੁਸੀਂ ਕੁਐਸਚਨਿੰਗ ਕਰ ਸਕਦੇ ਹੋ ਉਹਨਾਂ ਨੂੰ। ਉਹ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਨੂੰ ਕੋਈ ਕਦੇ ਕਿਸਮ ਦੀ ਕੋਈ ਗੱਲਬਾਤ ਨਹੀਂ, ਸਾਡੇ ਨਾਲ ਝਗੜਾ ਨਹੀਂ, ਕੋਈ ਕਾਲ ਨਹੀਂ ਆਈ। ਅਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਲੱਗੀ ਇਨਵੈਸਟੀਗੇਸ਼ਨ ਕਰ ਰਿਹਾ, ਪਰ ਅਸੀਂ ਪ੍ਰਸ਼ਾਸਨ ਤੋਂ ਬਹੁਤ ਜ਼ੋਰ ਪੁਰਜ਼ੋਰ ਨਾਲ ਅਪੀਲ ਕਰਦੇ ਹਾਂ ਕਿ ਜਾਂ ਤਾਂ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਅਤੇ ਇਸ ਜਿਹੜੇ ਵੀ ਜੋ ਵੀ ਗੈਂਗਸਟਰ ਹੈ, ਕਿ ਚੋਰ ਹੈ, ਠੱਗ ਹੈ, ਕੋਈ ਵੀ ਹੈ, ਇਹਨਾਂ ਨੂੰ ਜਲਦ ਤੋਂ ਜਲਦ ਫੜ ਕੇ। ਇਹੀ ਸਾਰਾ ਪਰਿਵਾਰ ਬਹੁਤ ਦਹਿਸ਼ਤ 'ਚ ਹੈ ਕਿਉਂਕਿ ਸਾਡੇ ਛੋਟੇ ਛੋਟੇ ਬੱਚੇ ਹੈ, ਅਸੀਂ ਬਾਹਰ ਨਹੀਂ ਨਿਕਲਣ ਦੇ ਰਹੇ ਉਹਨਾਂ ਨੂੰ, ਨਾ ਸਕੂਲ ਜਾਣ ਦੇ ਰਹੇ, ਅੱਜ ਸਕੂਲ ਨਹੀਂ ਗਏ। ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਹੈ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਕਿ ਇਹ ਬੰ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। Thank.
ਭਾਜੀ, ਐਕਚੁਅਲੀ ਮਨਿੰਦਰ ਸਿੰਘ ਸਰਦਾਰ ਜੀ ਨੌ ਸੌ ਪੰਤਾਲੀ ਨੰਬਰ ਘਰ ਹੈ, ਫੇਸ ਸੱਤ ਦੇ ਵਿੱਚ ਰਹਿੰਦੇ ਨੇ। ਇਹਨਾਂ ਦੇ ਦੋ ਬੇਟੇ ਨੇ, ਇੱਕ ਬੇਟਾ ਆਪਣਾ ਕੰਮ ਕਰਦਾ, ਇੱਕ ਕਿਤੇ ਜੋਬ ਕਰਦੇ ਹੈਗੇ ਆ। ਸੋ ਇਹ ਕਹਿੰਦੇ ਵੀ ਸਾਡੀ ਕਿਸੇ ਨਾਲ, ਹਾਲਾਂਕਿ ਸ਼ਰੀਫ ਬੰਦੇ ਆ, ਬਹੁਤ ਹੀ ਸ਼ਰੀਫ, ਮੈਂ ਸਮਝਦਾ ਕਿ ਮਤਲਬ ਵੀ ਇਹੋ ਜਿਹੇ ਬੰਦਿਆਂ ਨਾਲ ਵੀ ਇਹੋ ਜਿਹਾ ਹਾਦਸਾ ਵਾਪਰ ਜੇ ਤਾਂ ਬਹੁਤ ਹੀ ਮਾੜੀ ਗੱਲ ਹੈ। ਮੈਂ ਕੱਲ੍ਹ ਪਰਸੋਂ ਵੀ ਕੋਈ ਇੰਟਰਵਿਊ ਦੇ ਰਿਹਾ ਸੀ, ਉੱਥੇ ਗੱਲ ਕੀਤੀ ਸੀ, ਉਹ ਕਹਿੰਦੇ ਸੀ ਕਿ ਜੀ ਮੋਹਾਲੀ ਦੇ ਲਾਅ ਐਂਡ ਆਰਡਰ ਦਾ ਬਹੁਤ ਮਾੜੀ ਹਾਲਤ ਹੈ, ਕਦੇ ਉਹ ਮਾਲ ਦੇ ਬਾਹਰ ਗੋਲੀਆਂ ਚੱਲ ਗਈਆਂ, ਕਦੇ ਉੱਥੇ ਗੋਲੀ ਚੱਲ ਗਈ। ਸੋ ਮੈਂ ਕਿਹਾ ਸੀਗਾ, ਮੈਂ ਕਿਹਾ ਜੀ ਤੁਸੀਂ ਮਤਲਬ ਵੀ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਮੋਹਾਲੀ ਵਿੱਚ ਪੱਚੀ ਲੱਖ ਦੀ ਪਾਪੂਲੇਸ਼ਨ ਹੈ ਪੂਰੇ ਜ਼ਿਲ੍ਹੇ ਦੀ, ਔਰ ਉਹਦੇ ਵਾਸਤੇ ਸਿਰਫ ਨੌ ਸੌ ਤੋਂ ਲੈ ਕੇ ਹਜ਼ਾਰ ਨਫਰੀ ਹੈ, ਇੰਨੇ ਕੁ ਮੁਲਾਜ਼ਮ ਨੇ ਪੂਰੇ ਜ਼ਿਲ੍ਹੇ ਦੇ ਵਿੱਚ। ਔਰ ਉਹਦੇ ਵਿੱਚ ਉਹ ਕਾਫੀ ਕੋਈ ਛੁੱਟੀ 'ਤੇ ਵੀ ਹੁੰਦਾ, ਕੋਈ ਬਿਮਾਰ ਵੀ ਹੁੰਦਾ, ਕੋਈ ਕੋਰਟਾਂ ਦੇ ਵਿੱਚ ਵੀ ਗਏ ਹੋਏ ਨੇ, ਕੁਛ ਗਨਮੈਨ ਵੀ ਹੈਗੇ ਨੇ। ਔਰ ਦੂਸਰੀ ਗੱਲ, ਜਿੱਧਰ ਮਤਲਬ ਜਿਹੜੀ ਅੱਜ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਜੋ ਸੀ ਐਮ ਸਾਹਿਬ ਸਾਡੇ ਪੰਜਾਬ ਦੇ ਹੈਗੇ ਨੇ, ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਪਰਿਵਾਰ ਦੇ ਚਾਰ ਜੀਅ ਨੇ ਘਰ ਦੇ, ਉਹਨਾਂ ਕੋਲੇ ਗਿਆਰਾਂ ਬਾਰਾਂ ਸੌ ਮੁਲਾਜ਼ਮ ਹੈ ਉਹਨਾਂ ਦੀ ਸਿਕਿਉਰਿਟੀ ਕਰਨ ਵਾਸਤੇ। ਸੋ ਜੋ ਅੱਜ ਇਹ ਪਾਵਰ ਦੇ ਵਿੱਚ ਸਰਕਾਰ ਆਈ ਸੀਗੀ, ਉਹ ਤਾਂ ਇਹ ਕਹਿ ਕੇ ਆਏ ਸੀ ਕਿ ਅਸੀਂ ਆਮ ਬੰਦੇ ਆ, ਸਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ, ਅਸੀਂ ਲੋਕਾਂ ਦੀ ਸਿਕਿਉਰਿਟੀ ਕਰਨੀ ਆ।
ਪਰ ਹੋ ਉਲਟ ਰਿਹਾ ਜੋ ਅੱਜ ਸਾਨੂੰ Mohali ਵਰਗੇ ਸ਼ਹਿਰ ਦੇ ਵਿੱਚ, ਜਿਹੜਾ ਦੇਖੋ ਅਸੀਂ ਇਹਨੂੰ ਰਾਜਧਾਨੀ ਵੀ ਕਹਿੰਦੇ ਹਾਂ ਪੰਜਾਬ ਦੀ, ਔਰ ਜਿਹੜਾ Mohali ਦਾ ਸੱਤ ਫੇਸ ਹੈਗਾ, ਇਹਨੂੰ ਤਾਂ ਅਸੀਂ ਸੈਂਟਰ ਮਤਲਬ ਹਾਰਟ ਕਹਿੰਦੇ ਹਾਂ Mohali ਦਾ। ਅੱਜ ਇੱਥੇ ਤੇ ਵੀ ਇੱਥੇ ਹੀ ਮਤਲਬ ਇਹੋ ਜਿਹੀਆਂ ਜਿਹੜੀਆਂ ਘਟਨਾ ਵਾਪਰਦੀਆਂ ਨੇ ਤੇ ਮੈਂ ਸਮਝਦਾ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਪਰ ਮੈਨੂੰ ਭਾਈ ਦੇ ਤਰਸ ਇਸ ਗੱਲ ਤੋਂ ਆਇਆ ਕਿ ਇਹਨਾਂ ਨੇ ਵਿਚਾਰਿਆਂ ਨੇ ਇਹ ਨਹੀਂ ਕਿਹਾ ਕਿ ਜੀ ਕੋਈ ਫੋਰਸ ਵਧਾਓ, ਕੋਈ ਰਾਤ ਨੂੰ ਪੈਟਰੋਲਿੰਗ ਵਧਾ ਦਿਓ, ਕੋਈ ਮੁਲਾਜ਼ਮ ਗੇੜਾ ਮਾਰਨ। ਇਹਨਾਂ ਨੇ ਇਹ ਕਿਹਾ ਕਿ ਜੀ ਕੈਮਰੇ ਵਧਾ ਦਿਓ, ਕਿਉਂਕਿ ਇਹ ਵੀ ਢੇਰੀ ਢਾਈ ਬੈਠੇ ਨੇ, ਇਹਨਾਂ ਨੂੰ ਲੱਗਦਾ ਕਿ ਯਾਰ ਇਹ ਕੰਮ ਹੋਣਾ ਨਹੀਂ ਕਿ ਅਸੀਂ ਕਹਿ ਦਾਂਗੇ ਵੀ ਰਾਤ ਨੂੰ ਉਹ ਮਤਲਬ, ਮੁੰਡੇ ਗੇੜਾ ਮਾਰਨਗੇ, ਪੁਲਿਸ ਵਾਲੇ ਆਉਣਗੇ, ਮੁਲਾਜ਼ਮ, ਹਨਾ। ਪਰ ਇਹਨਾਂ ਨੂੰ ਉਸ ਗੱਲ ਤੋਂ ਆਸ ਨਹੀਂ ਹੈਗੀ। ਇਹਨਾਂ ਨੂੰ ਇਸ ਗੱਲ ਤੋਂ ਆਸ ਹੈ ਕਿ ਜੇ ਸੀਸੀਟੀਵੀ ਕੈਮਰੇ ਵੱਧ ਜਾਣ, ਉਹਦਾ ਕਮ ਸੇ ਕਮ ਸੇ ਕਮ ਇਹ ਗੱਲ ਹੋ ਸਕਦੀ ਹੈ ਕਿ ਸਾਨੂੰ ਪਤਾ ਤਾਂ ਲੱਗ ਜਾਏ ਕੌਣ ਆਇਆ ਸੀਗਾ, ਕਿੱਧਰੋਂ ਆਏ ਸੀਗੇ, ਕਿੰਨੇ ਬੰਦੇ ਸੀਗੇ, ਕਿਹੜੀ ਗੱਡੀ ਤੇ ਆਏ ਸੀ ਤੇ ਇਹਦੇ ਪਿੱਛੇ ਕੌਣ ਹੈ। ਕੀ ਹੁੰਦਾ ਹੈ, ਜਿਵੇਂ ਇਸੇ ਘਰ ਦੇ ਬਾਹਰ ਆ ਗਏ, ਐਸੇ ਤਾਂ ਉਹੀ ਬੰਦੇ ਜਿਹੜੇ ਬੰਦੇ ਨੇ ਅਟੈਕ ਕੀਤਾ ਆ ਕੇ, ਮਤਲਬ ਜੋ ਨੁਕਸਾਨ ਕਰਕੇ ਗਏ ਨੇ, ਉਹੋ ਹੀ ਬੰਦੇ ਆ ਕੇ ਦਿਖੇ ਸੀ। ਤਾਂ ਜੇਕਰ ਸਾਨੂੰ ਪਿੱਛੇ ਸਾਡੇ ਕੈਮਰੇ ਹਰ ਮੋੜ ਦੇ ਉੱਤੇ ਕੈਮਰੇ ਲੱਗੇ ਹੋਣਗੇ ਤਾਂ ਮੈਂ ਸਮਝਦਾ ਕਿ ਉੱਥੋਂ ਪਤਾ ਲੱਗ ਜੂਗਾ ਪਿੱਛੇ ਕਿਹੜੀ ਗੱਡੀ ਤੇ ਆਏ ਨੇ, ਇਹਦੇ ਪਿੱਛੇ ਬੰਦਾ ਕੌਣ ਹੈ ਤੇ ਇਹ ਇਹਨਾਂ ਦਾ ਕੀ ਮਤਲਬ ਇਹ ਇਕੱਲੇ ਇੱਥੇ ਹੀ ਅਟੈਕ ਕਰਨ ਵਾਸਤੇ ਆਏ ਸੀ ਜਾਂ ਕਿਤੇ ਹੋਰ ਵੀ ਅਟੈਕ ਕਰਨਾ ਸੀਗਾ। ਸੋ ਮਤਲਬ ਕਾਰਨ ਇਹ ਹੈ ਕਿ ਜਿਹੜੀ ਅੱਜ ਸਰਕਾਰ ਹੈਗੀ ਆ, ਉਹ ਜਾਂ ਲਾਅ ਐਂਡ ਆਰਡਰ ਤੇ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਔਰ ਮੈਂ ਤਾਂ ਤੁਹਾਡੇ ਜ਼ਰੀਏ ਬੇਨਤੀ ਕਰਦਾ ਕਿ ਜੇਕਰ ਮਤਲਬ ਸਾਡੇ ਇਹੋ ਜਿਹੇ ਜਿਹੜੇ ਪਰਿਵਾਰ ਨੇ ਜਿਨ੍ਹਾਂ ਦਾ ਕਿਸੇ ਨਾਲ ਕੰਟਰੋਵਰਸ਼ੀਅਲ ਸਿਸਟਮ ਕੋਈ ਹੈ ਹੀ ਨਹੀਂ, ਕੋਈ ਕਿਸੇ ਨਾਲ ਵਿਵਾਦ ਹੈ ਹੀ ਨਹੀਂ, ਉਹੋ ਜਿਹੇ ਬੰਦੇ ਵੀ ਜੇ ਸੇਫ ਨਹੀਂ ਹੈਗੇ ਤੇ ਭਾਜੀ ਫਿਰ ਮੈਂ ਸਮਝਦਾ ਵੀ ਕੋਈ ਸੇਫ ਨਹੀਂ ਹੈਗਾ। ਔਰ ਇਹਨਾਂ ਤੋਂ ਸਿੰਪਲ ਤੇ ਸਿਆਣਾ ਜੋ ਅਸੀਂ ਆ ਦੇਖ ਰਹੇ ਹਾਂ ਤੇ ਮੈਂ ਸਮਝਦਾ ਕਿ ਇਹਨਾਂ ਸਾਊ ਪਰਿਵਾਰ ਕੋਈ ਹੋਣਾ ਮੁਸ਼ਕਲ ਹੈ।
ਇੱਕ ਤੁਹਾਡੇ ਕੱਲ ਠੇਕੇਦਾਰ ਨੇ ਤੁਹਾਡੇ ਤਾਰਾ ਸੈਣੀ, ਉਹਨਾਂ ਤੇ ਵੀ ਹਮਲਾ ਹੋਇਆ, ਉਹਨਾਂ ਦੇ ਕੱਲ ਫਿਰ ਦੁਬਾਰਾ ਥ੍ਰੈਟ ਆਈ ਹੈ ਉਹਨਾਂ ਨੂੰ।
ਦੇਖੋ, ਉਹਨਾਂ ਦੀ ਗੱਲ ਇਹ ਸੀਗੀ ਕਿ ਉਹ ਕਾਰੋਬਾਰੀ ਬੰਦੇ ਆ, ਵੱਡੇ ਬੰਦੇ ਆ, ਉਹਨਾਂ ਨੂੰ ਕਈ ਵਾਰੀ ਪਹਿਲਾਂ ਕਾਲਾਂ ਵੀ ਆਈਆਂ ਸੀਗੀਆਂ, ਹਨਾ। ਉਹ ਤੋਂ ਕੋਈ ਅੰਦਾਜ਼ਾ ਲੱਗਦਾ ਕਿ ਮਤਲਬ ਉਹਨਾਂ ਨੂੰ ਤਾਂ ਦੇਖੋ ਜੋ ਪੰਜਾਬ ਦੇ ਹਾਲਾਤ ਅੱਜ ਹੈਗੇ ਆ ਕਿ ਹਰ ਇੱਕ ਤੀਜੇ ਬੰਦੇ ਨੂੰ ਕੋਈ ਨਾ ਕੋਈ ਕਾਲ ਆਉਂਦੀ ਆ ਕਿ ਸਾਨੂੰ ਪੰਜਾਹ ਲੱਖ ਦਿਓ, ਸਾਨੂੰ ਵੀਹ ਲੱਖ ਦਿਓ, ਸਾਨੂੰ ਤੀਹ ਲੱਖ ਦਿਓ। ਪਰ ਇਹਨਾਂ ਦਾ ਤਾਂ ਬਿਲਕੁਲ ਕਿਸੇ ਨਾਲ ਕੋਈ ਇਹਨਾਂ ਦਾ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ ਵੀ ਕੌਣ ਬੰਦੇ ਹੋ ਸਕਦੇ ਆ। ਔਰ ਉਹ ਜਿਹੜੀ ਗੱਲ ਦੇਖੋ ਤਾਰਾ ਸਿੰਘ ਨਾਲ ਹੋਈ ਆ, ਉਹ ਵੀ ਬੜੀ ਮਤਲਬ ਮਾੜੀ ਘਟਨਾ ਹੀ ਹੈਗੀ ਆ। ਔਰ ਉਹ ਵੀ ਆਸ ਇਹੀ ਕਰਦੇ ਆ ਕਿ ਯਾਰ ਸਾਨੂੰ ਮਤਲਬ ਕਿਸੇ ਗੱਲ ਤੇ ਭਰੋਸਾ ਹੀ ਨਹੀਂ ਰਿਹਾ, ਸਾਨੂੰ ਕਮ ਸੇ ਕਮ ਆਪਣੀ ਸਿਕਿਉਰਿਟੀ ਆਪ ਹੀ ਕਰਨੀ ਪੈਣੀ ਆ, ਅਦਰਵਾਈਜ਼ ਹੋਰ ਹੱਲ ਹੀ ਕਿਸੇ ਕੋਲ ਕੋਈ ਨਹੀਂ ਭਾਈ।
ਹਾਂ ਸਰ, ਦੇਖੋ, ਇਹ ਜਿਹੜੀ ਮੰਦਭਾਗਾ ਜਿਹਾ ਲੱਗਿਆ ਕਿ ਜਿਹੜਾ ਇਸ ਸਮੇਂ ਲਾਅ ਐਂਡ ਆਰਡਰ ਟੋਟਲੀ ਵਿਗੜਦਾ ਜਾ ਰਿਹਾ ਸ਼ਹਿਰ ਦੇ ਵਿੱਚ, ਕ੍ਰਾਈਮ ਡੇ ਬਾਈ ਡੇ ਵੱਧ ਰਿਹਾ। ਸਾਡੀ ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਫੁੱਲ ਪੁਰਜ਼ੋਰ ਅਪੀਲ ਹੈ ਕਿ ਸ਼ਹਿਰ ਦੇ ਲਾਅ ਐਂਡ ਆਰਡਰ ਵੱਲ ਧਿਆਨ ਦਿੱਤਾ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਰੋਜ਼ ਤੁਹਾਨੂੰ ਨੀ- ਕੋਈ ਨਾ ਕੋਈ ਆਪਣਾ ਚੋਰੀਆਂ ਦੀ ਵਾਰਦਾਤਾਂ ਜਾਂ ਕੋਈ ਹੋਰ ਇੰਸੀਡੈਂਟ ਐਵੇਂ ਨਜ਼ਰ ਆਉਂਦੇ ਰਹਿਣਗੇ। ਅਖਬਾਰਾਂ ਦੇ ਸਵੇਰੇ ਆਪਾਂ ਖੋਲ੍ਹਦੇ ਹਾਂ ਜਾਂ ਕੋਈ ਚੈਨਲ ਦੇਖਦੇ ਹਾਂ ਤਾਂ ਆਹੀ ਚੀਜ਼ਾਂ ਨਜ਼ਰ ਆਉਂਦੀਆਂ ਆਪਾਂ ਨੂੰ ਸਾਰੀਆਂ। ਜਿਹੜਾ ਇਹ ਇੰਸੀਡੈਂਟ ਹੋਇਆ ਰਾਤੀ ਬਾਰਾਂ ਵੱਜ ਕੇ ਚੌਵੀ ਮਿੰਟ ਦੇ ਕਰੀਬ ਮੈਨੂੰ ਬੰਦਾ ਫੋਨ ਆਇਆ ਭਾਈ ਦਾ ਕਿ ਬਾਰਾਂ ਵੱਜ ਕੇ ਤੀਹ ਕੁ ਦੇ ਮੈਨੂੰ ਕਰੀਬ ਫੋਨ ਆਇਆ ਕਿ ਮੈਨੂੰ ਰਾਤੀ ਸਾਡੇ ਘਰ ਦੇ ਬਾਹਰ ਕੋਈ ਫਾਇਰਿੰਗ ਹੋਈ ਹੈ ਅਤੇ ਮੈਨੂੰ ਜਿਹੜਾ ਦੋ ਚਾਰ ਪੰਜ ਮਿੰਟ ਆਉਣ ਨੂੰ ਲੱਗੇ ਸੀ, ਮੈਂ ਤਾਂ ਪਹੁੰਚਿਆ ਅਤੇ ਦੇਖ ਕੇ ਬੜਾ ਹੈਰਾਨੀ ਹੋਈ ਆ। ਉਹ ਦਹਿਸ਼ਤ ਦਾ ਮਾਹੌਲ ਸੀ ਪੂਰਾ ਇਸ ਇਸ ਟਾਈਮ ਇੱਧਰਲੇ ਪਾਸੇ ਏਰੀਏ 'ਚ।
ਸਰ, ਇੱਕ ਪਿਛਲੇ ਸਾਲ ਵੀ ਦੇਖਣ ਚ ਆਇਆ ਸੀ ਕਿ ਬੰਦਾ I T company 'ਚ ਕੰਮ ਕਰਦਾ ਪਿਛਲੀ ਗਲੀ ਤੇ ਉਹਦੀ ਕਾਰ ਨੂੰ ਅੱਗ ਲਗਾ ਦਿੱਤੀ ਗਈ ਸੀ।
ਹਾਂ, ਬਿਲਕੁਲ ਬੈਕ ਸਾਈਡ ਤੇ ਹੈ ਜੀ, ਉਹਦੀ ਕਾਰ ਨੂੰ ਅੱਗ ਲਾਤੀ। ਚਲੋ ਉਹ ਭਾਜੀ ਮੰਨ ਸਕਦੇ ਹਾਂ ਖੁੰਦਕਬਾਜੀ ਸੀਗਾ, ਇਹਨਾਂ ਦੀ ਕਿਸੇ ਨਾਲ ਕੋਈ ਖੁੰਦਕਬਾਜੀ ਨਜ਼ਰ ਆਈ ਨਹੀਂ ਹਜੇ ਤੱਕ, ਨਾ ਹੀ ਇਹਨਾਂ ਦੇ। ਅਸੀਂ ਮੈਂ ਵੀ ਇਹਨਾਂ ਨੂੰ ਇੱਕ ਅਲੱਗ ਵੇ ਤਰੀਕੇ ਨਾਲ ਪੁੱਛਿਆ, ਮੈਂ ਕਿਹਾ ਦੇਖੋ ਆਪਾਂ ਨਾ ਪੁਲਿਸ ਨੂੰ ਪੂਰੀ ਜਾਣਕਾਰੀ ਦਈਏ, ਕੋਈ ਅਧੂਰੀ ਜਾਣਕਾਰੀ ਨਾ ਦਈਏ। ਜੇ ਤੁਹਾਡੇ ਮਨ 'ਚ ਕੋਈ ਐਵੇਂ ਦੀ ਦਹਿਸ਼ਤ ਦੀ ਹੈ ਗੱਲ, ਕੋਈ ਤੁਹਾਡੇ ਕੋਲ ਮਨ 'ਚ ਕਿਸੇ ਲੜਾਈ ਦਾ ਹੋ ਮਾਹੌਲ ਹੋਇਆ, ਸਾਨੂੰ ਮੈਨੂੰ ਦੱਸ ਸਕਦੇ ਹੋ ਤੁਸੀਂ, ਮੈਂ ਅੱਗੇ ਪੁਲਿਸ ਨੂੰ ਤਰੀਕੇ ਸਿਰ ਗੱਲ ਕਰ ਲਾਂਗਾ। ਕਹਿੰਦੇ ਸਾਡੀ ਕੋਈ ਐਸੀ ਇੰਸੀਡੈਂਟ ਨਹੀਂ ਹੋਇਆ, ਨਾ ਹੀ ਆਪਾਂ ਨੂੰ ਕੋਈ, ਆਪਾਂ ਕਲੀਅਰ ਦੱਸਾਂਗੇ। ਅੱਜ ਸਵੇਰੇ ਐਸ ਪੀ ਸਾਹਿਬ ਨੂੰ ਮਿਲ ਕੇ ਆਏ ਨੇ, ਉਹ ਸਾਰੀ ਗੱਲ ਇਹਨਾਂ ਨੇ ਉੱਥੇ ਕਲੀਅਰ ਦੱਸਤੀਆਂ, ਕੋਈ ਜੋ ਵੀ ਇਹਨਾਂ ਦੇ ਮਨ 'ਚ ਕੋਈ ਐਵੇਂ ਦੀ ਨਹੀਂ ਸੀ, ਕੋਈ ਵੈਰਤਾ ਨਹੀਂ ਹੈ ਕਿਸੇ ਨਾਲ।